ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ న్యూਸ ਨੇਸ਼ਨ ਤੁਹਾਡਾ ਸਵਾਗਤ ਕਰਦੇ ਆ ਜੀ ਮੌਕੇ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਸਾਂਝੀ ਕਰ ਰਹੇ ਆ ਚੰਡੀਗੜ੍ਹ ਰੋਡ ਐ ਸਿਰਕਪੁਰ ਜਲਾ ਤੁਸੀਂ ਦੇਖਦੇ ਹੋ ਸਾਹਮਣੇ ਚੰਡੀਗੜ੍ਹ ਦੀ ਐਂਟਰੈਂਸ ਐ ਜਿੱਥੇ ਬਿਲਕੁਲ ਉਹ ਹੱਥ ਦਾ ਜਿਹੜਾ ਸਾਈਨ ਬਣਿਆ ਔਰ ਇਹ ਪੁੱਲ ਐ ਜਿਹੜਾ ਸਿਰਕਪੁਰ ਤੋਂ ਆ ਰਹੀ ਆ ਲਾਈਵ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਆ ਹਰਿਆਣਾ ਰੋਡ ਵਿੱਚ ਦੀ ਇਹ ਬੱਸ ਐ ਜਿਹਦੇ ਚ ਥੋੜੀ ਦੇਰ ਪਹਿਲਾਂ ਇੱਕ ਕੰਡਕਟਰ ਐ ਜੀ ਇਹ ਡਰਾਈਵਰ ਐ ਇਸ ਡਰਾਈਵਰ ਵੱਲੋਂ ਆ ਭਾਈ ਸਾਹਿਬ ਮੇਰੇ ਨਾਲ ਖੜੇ ਆ ਇਹਨਾਂ ਦੀ ਦਾੜੀ ਪੱਟਣ ਦੀ ਕੋਸ਼ਿਸ਼ ਕੀਤੀ ਗਈ ਹੈ ਦੱਸਿਆ ਜਾ ਰਿਹਾ ਹੈ ਇਹਨਾਂ ਵੱਲੋਂ ਕਿ ਤੁਸੀਂ ਦੇਖ ਸਕਦੇ ਹੋ ਬੱਸ ਇੱਥੇ ਖੜੀ ਆ ਔਰ ਜਿਹੜੀ ਸਾਈਡ ਤੇ ਜਿਹੜੀ ਜਗ੍ਹਾ ਆ ਪੁਲ ਦੇ ਨਾਲ ਇਹਦਾ ਇਹ ਵੀ ਬਹੁਤ ਜ਼ਿਆਦਾ ਦੱਸੀ ਜਾ ਰਹੀ ਹੈ ਕਹਿੰਦੇ ਇਹ ਬਿਲਕੁਲ ਨਾਲ ਆਪਣੇ ਫੈਮਿਲੀ ਵਾਲੇ ਮੋਟਰਸਾਈਕਲ ਤੇ ਆ ਰਹੇ ਸੀਗੇ ਨਾਲ ਬੇਟੀ ਸੀ ਔਰ ਵਾਈਫ ਸੀਗੀ ਬੱਸ ਸਰ ਦੇ ਡਰਾਈਵਰ ਨੇ ਇਹਨਾਂ ਨੂੰ ਇੱਥੇ ਦੱਬਣ ਦੀ ਕੋਸ਼ਿਸ਼ ਕੀਤੀ ਆ ਜਦੋਂ ਇਹਨਾਂ ਨੇ ਹਾਕ ਮਾਰੀ ਹੈ ਕਿ ਥਾਂ ਨਹੀਂ ਹੈਗੀ ਤੇ ਉਹ ਕਹਿੰਦਾ ਤੂੰ ਥੱਲੇ ਕਿਉਂ ਨਹੀਂ ਉਤਰਿਆ ਸੋ ਜੋ ਵਿਹਾਰ ਕੀਤਾ ਗਿਆ ਸੁਭਾ ਡਰਾਈਵਰ ਤੇ ਉਹਦਾ ਰਿਹਾ ਔਰ ਦਾੜੀ ਪੱਟੀ ਆ ਕੁੱਟਿਆ ਵੀ ਆ ਇਹਨਾਂ ਨੂੰ ਪੁਰਾਣਾ ਰੋਡਵੇਜ ਦੀ ਬੱਸ ਹੈ ਐਚਆਰ 68 ਸੀ 3598 ਨੰਬਰ ਹਾਂਜੀ ਭਾਈ ਸਾਹਿਬ ਕੀ ਹੋਇਆ ਸੀ ਐਕਚੁਅਲੀ ਦੱਸੋ ਸਾਡੇ ਦਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ ਐ ਐਕਚੁਅਲੀ ਮੈਂ ਆਪਣੀ ਬੇਟੀ ਨਾਲ ਜਾ ਰਿਹਾ ਸੀਗਾ ਜੀ ਯੂਨੀਵਰਸਿਟੀ ਦੇ ਐਡਮਿਸ਼ਨ ਦੇ ਬਾਰੇ ਪਤਾ ਕਰਨ ਤੇ ਮੈਂ ਬਾਈਕ ਤੇ ਸੀਗਾ ਕਿ ਇਧਰ ਫਲਾਈਓਵਰ ਤੇ ਇਸ ਪਾਸੇ ਜੀ ਇਹਨਾਂ ਨੇ ਕੀ ਕੀਤਾ ਬੱਸ ਨੇ ਪੂਰੀ ਦੱਬ ਦਿੱਤੀ ਤੇ ਮੇਰਾ ਇੱਕ ਪੈਰ ਇਸ ਜਗ੍ਹਾ ਦੇ ਉੱਪਰ ਰਹਿ ਗਿਆ ਜੀ ਤੇ ਮੇਰੇ ਮੋਟਰਸਾਈਕਲ ਦਾ ਟਾਇਰ ਇਸ ਵਾਈਟ ਲਾਈਨ ਦੇ ਉੱਪਰ ਸੀਗਾ ਜੀ ਤੁਸੀਂ نیچے ਦਿਖਾਓ ਵਾਈਟ ਲਾਈਨ ਦੇ ਉੱਪਰ ਮੇਰੇ ਮੋਟਰਸਾਈਕਲ ਦਾ ਟਾਇਰ ਸੀਗਾ ਤੇ ਬੱਸ ਨੇ ਬਿਲਕੁਲ ਮੈਨੂੰ ਦੱਬਣ ਦੀ ਕੋਸ਼ਿਸ਼ ਕੀਤੀ ਆ ਜੀ ਹਾਂਜੀ ਜਦ ਮੈਂ ਕਨੈਕਟਰ ਨੂੰ ਕਿਹਾ ਵੀ ਤੂੰ ਆਪਣੀ ਬੱਸ ਜਿਹੜੀ ਆ ਪਰਲੇ ਪਾਸੇ ਕਰ ਲੈ ਮੇਰੇ ਕੋਲ ਜਗ੍ਹਾ ਨਹੀਂ ਆ ਤਾਂ ਕਨੈਕਟਰ ਨੇ ਮੈਨੂੰ ਕਿ ਕਿ ਕਿਸ ਤਰ੍ਹਾਂ ਜਾਵਾਂਗਾ ਜੀ ਤੇ ਜੇ ਮੈਂ ਉਹਨੂੰ ਕਿਹਾ ਤੂੰ ਆਪਣੀ বাস ਥੋੜੀ ਪਰਲੇ ਪਾਸੇ ਕਰ ਲੈ ਉਹਨਾਂ ਨੇ ਮੇਰੇ ਨਾਲ ਗਾਲੀ ਗਲੋਚ ਕੀਤੀ ਤੇ ਮੈਨੂੰ ਮਾੜਾ ਚੰਗਾ ਬੋਲਿਆ ਜੀ ਤੇ ਮੈਨੂੰ ਕਿਹਾ ਸਰਦਾਰ ਤੇਰੇ 12 ਵਜਾ ਦਾਂਗਾ ਤੇ ਉਸ ਦੇ ਬਾਵਜੂਦ ਜੋ ਨੀਚੇ ਨਿਕਲ ਗਿਆ ਉਹਨੇ ਜੀ ਮੇਰੇ ਨਾਲ ਹੱਥਾ ਪਾਈ ਕਰੀਆ ਮੇਰੀ ਦਾੜੀ ਤੇ ਬਾਲ ਪੱਟੇ ਨੇ ਜੀ ਉਹਨੇ ਕਨੈਕਟਰ ਨੇ ਤੇ ਡਰਾਈਵਰ ਨੇ ਦੋਨਾਂ ਨੇ ਮਿਲ ਕੇ ਮੇਰੇ ਨਾਲ ਹੱਥਾ ਪਾਈ ਕੀਤੀ ਬਸ ਲੁਕੀ ਕੀਤੀ ਐ ਤੇ ਮੇਰੇ ਨਾਲ ਮੇਰੇ ਨਾਲ ਮੇਰੀ ਬੇਟੀ ਸੀ ਵੀ ਉਹਦੇ ਸਾਹਮਣੇ ਇਹਨਾਂ ਨੇ ਮਾਰਕੁੱਟ ਕੀਤੀ ਐ ਤੇ ਮੈਂ ਪ੍ਰਸ਼ਾਸਨ ਨੂੰ ਇਹੀ ਕਹਿੰਦਾ ਜੀ ਵੀ ਦੋਨਾਂ ਦੇ ਉੱਪਰ ਜਿਹੜੀ ਬਣਦੀ ਕਾਨੂੰ ਪਬਲਿਕ ਨੂੰ ਪਬਲਿਕ ਨਹੀਂ ਸਮਝਦੇ ਆ ਇਹਨਾਂ ਲਈ ਕਿਸੇ ਦੀ ਜਾਨ ਮਾਲ ਦੀ ਕੋਈ ਕੀਮਤ ਨਹੀਂ ਹੈਗੀ ਹੈ ਇਹਨਾਂ ਦਾ ਰੋਧ ਦਾ ਕੰਮ ਹੈਗਾ ਜੀ ਇਸ ਤਰ੍ਹਾਂ ਹੀ ਕਰਦੇ ਨੇ ਇਸ ਸੜਕ ਦੇ ਉੱਪਰ ਇਹੀ ਡਰਾਈਵਰ ਹੈ ਜਿਹੜੇ ਦਿੱਲੀ ਦੇ ਵੀਜਾ ਤੋਂ 40 ਤੋਂ ਉੱਪਰ ਨਹੀਂ ਚੱਲਦੇ ਆ ਇਹਨਾਂ ਨੇ ਗਿਰਕਪੁਰ ਚੰਡੀਗੜ੍ਹ ਹਾਈਵੇ ਨੂੰ ਨੈਸ਼ਨਲ ਹਾਈਵੇ ਬਣਾ ਰੱਖਿਆ ਜਿੱਥੇ ਇਹਨਾਂ ਦੀ ਸਪੀਡ 80 90 ਤੋਂ ਘੱਟ ਨਹੀਂ ਹੁੰਦੀ ਹੈ ਮੇਰੇ ਨਾਲ ਇਹਨਾਂ ਦੀ ਭਾਈ ਸਾਹਿਬ ਦੀ ਬੇਟੀ ਨਾਲ ਆਨ ਨੂੰ ਫੌਰਨ ਮਾਰਦੇ ਆ ਬਹੁਤ ਵੇਰਦੀ ਹੈ ਹਾਂ ਹਾਂਜੀ ਕੀ ਆ ਉਹ ਬੱਸ ਉੱਤੇ ਹੀ ਉੱਤ ਨੂੰ ਗੱਡੀ ਰੱਖ ਲਓ ਉਹ ਸਾਹਮਣੇ ਤੋਂ ਨਾ ਪੁੱਠਾ ਜਵਾਬ ਦੇ ਰਿਹਾ ਹਾਂਜੀ ਤੇ ਤੇ ਕਿਲੇ ਆਇਆ ਸੀ ਪਾਪਾ ਦਾ ਇੱਕ ਪੈਰ ਇੱਥੇ ਸੀਗਾ ਹਾਂਜੀ ਤੁਸੀਂ ਦੱਸੋ ਫਿਰ ਆ ਕੇ ਉਹਨੇ ਸਿੱਧਾ ਹੀ ਪਾਪਾ ਦੀ ਦਾੜੀ ਫੜੀ ਐਨੀ ਦਾੜੀ ਮੇਰੀ ਹੱਥ ਸੇ ਹੱਥ 'ਚ ਸੀਗੀ ਨਹੀਂ ਤਾਂ ਮਨੇ ਸਾਰੀ ਕੱਢ ਲੈਣੀ ਸੀ ਹਾਂ ਸੋ ਗਲਤੀ ਬੱਸ ਵਾਲੇ ਕੰਡਕਟਰ ਦੇ ਡਰਾਈਵਰ ਦੀ ਦੱਸੀ ਜਾ ਰਹੀ ਹੈ ਹਾਂਜੀ ਕਿ ਉਹ ਤੁਹਾਡੇ ਉੱਪਰ ਮੋਟਰਸਾਈਕਲ ਬਸਟਰ ਆਉਣ ਦੀ ਕੋਸ਼ਿਸ਼ ਕਰ ਰਿਆ ਸੀਗਾ ਜੀ ਨਹੀਂ ਅਸੀਂ ਸੀ ਵਾਈਫ ਨਹੀਂ ਸੀਗੀ ਜੀ ਇਹ ਤਾਂ ਬਾਦ ਦੇ ਵਿੱਚ ਆਇਆ ਜੀ ਮੈਂ ਤੇ ਮੇਰੀ ਬੇਟੀ ਹੋਈ ਸੀਗੇ ਜੀ ਸੋ ਇਹ ਕੱਪੜੇ ਵੀ ਜਿਹੜੇ ਥੋੜੇ ਪਾੜੇ ਆ ਉਹਨੇ ਉਹਨੇ ਪਾੜੇ ਕੱਪੜੇ ਦਾ ਤਾਂ ਮਸਲਾ ਨਹੀਂ ਵੀਰ ਮਸਲਾ ਤੇ ਦਾੜੀ ਦਾ ਹੈ ਜੀ ਇਹ ਦੋਨਾਂ ਦੀ ਦੂਜੀ ਜਗ੍ਹਾ ਤੋਂ ਆ ਕੇ ਕੋਈ ਵੀ ਦੇਖਦਾ ਜੀ ਇਹ ਨਾ ਦਾੜੀ ਤੇ ਪੱਗਾਂ ਨੂੰ ਹੱਥ ਪਾਣ ਦੀ ਇਹਨਾਂ ਦੀ ਆਦਤ ਕੀ ਹੋ ਗਈ ਹੈ ਇਹ ਦੋਹੇ ਸੀਗੇ ਜੀ ਹਾਂ ਜੀ ਇਦੋਲੇ ਸੀਗੇ ਜੀ ਕਨੈਕਟਰ ਭਜਾਤਾ ਜੀ ਕਨੈਕਟਰ ਭਜਾਤਾ ਕਨੈਕਟਰ ਭਜਾਤਾ ਅੱਧਾ ਪੌਣਾ ਘੰਟੇ ਤੋਂ ਬਾਅਦ ਇਹਨੇ ਜਾ ਕੇ ਕਨੈਕਟਰ ਦਾ ਨਾਮ ਲੈ ਇਹਨੇ ਕਿਹਾ ਨਾਮ ਨੂੰ ਕਨੈਕਟਰ ਦਾ ਨਾਮ ਪਤਾ ਨਾ ਉਹਦਾ ਮੋਬਾਈਲ ਨੰਬਰ ਆਪਦਾ ਫੋਨ ਵੀ ਇਹਨੇ ਪਤਾ ਨਹੀਂ ਕਿੱਥੇ ਲਗੋਤਾ ਇਹ ਕਹਿੰਦਾ ਮੇਰੇ ਕੋ ਮੇਰਾ ਫੋਨ ਨਹੀਂ ਹੈਗਾ ਠੀਕ ਹੈ ਜੀ ਠੀਕ ਹੈ ਸੋ ਤੁਸੀਂ ਦੇਖ ਸਕਦੇ ਹੋ ਮੌਕੇ ਦੀ ਇਹ ਲਾਈ ਤਸਵੀਰਾਂ ਇਹ ਹਰਿਆਣਾ ਰੋਡੋ ਦੀ ਬੱਸ ਹੈ ਤੇ ਇਹ ਉਹ ਡਰਾਈਵਰ ਹੈ ਜਿਨੇ ਉਹ ਉਹ ਫੈਮਿਲੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਹੈ ਬੱਸ ਦੀ ਔਰ ਦਾੜੇ ਤੇ ਵੀ ਕਹਿੰਦੇ ਹੱਥ ਪਾਇਆ ਜੋ ਬੇਦਬੀ ਕੀਤੀ ਹਾਂਜੀ ਕੀ ਨਾਮ ਹੈ ਤੇਰਾ ਅਮਿਤ ਐ ਜੀ ਅਮਿਤ ਕੀ ਗੱਲ ਬੰਦੇ ਮਾਰਨੇ ਆ ਚੜਾਉਣੇ ਬੰਦੇ ਹਾਂ ਹਾਂ ਅੰਦਰ ਘੜੀ ਸਵਾਈ ਮੈਂ ਬੰਦੇ ਨਹੀਂ ਮਾਰਦਾ ਆ ਫੇਰ ਤੇ ਚੜਾ ਰਹੇ ਸੀ ਉਹਨੂੰ ਕਹਿ ਰਹੇ ਕਿ ਥੱਲੇ ਕਿਉਂ ਨਹੀਂ ਲਾਇਆ ਮੋਟਰਸਾਈਕਲ ਤੇਰਾ ਕੀ ਹੱਕ ਬੰਦਾ ਸੜਕ ਤੇ ਤੇਰੀ ਡਾਡੀ ਦੀ ਆ ਸੜਕ ਕੀ ਦੀ ਆ ਸਾਂਝੀ ਨਹੀਂ ਸੜਕ ਆ ਜੀ ਸੜਕ ਕੋਣ ਮੁਕੱਲਾ ਯੂਜ਼ ਕਰ ਰਹਿਗਾ ਇੱਥੇ ਨਿੰਮੇ ਹੀ ਯੂਜ਼ ਤੇ ਫੇਰ ਇਹ ਮਾਰਨ ਦਾ ਸਿਕਲਿਆ ਤੂੰ ਤੈਨੂੰ ਹੱਕ ਕਿੰਨੇ ਦਾ ਮਾਰਨ ਦਾ ਤੈਨੂੰ ਕਿਹਨੇ ਹੱਕ ਦਿੱਤਾ ਮਾਰਨ ਦਾ ਤੂੰ ਦਾੜੀ ਪੱਟੀ ਆਉਦੀ ਕੱਪੜੇ ਪਾੜੇ ਨਾਲ ਬੇਟੀ ਸੀ ਉਹਦੇ ਹੈ ਕਿਸਨੇ ਪਾੜੀ ਹੈ ਵੇਰੇ ਕਿਹਨੇ ਪਾੜੀ ਸਾਰੇ ਜਿਹੜੇ ਵਿੱਚ ਤੇਰੇ ਯਾਤਰੀ ਜਿਹੜੇ ਪੈਸੈਂਜਰਸ ਬੈਠੇ ਓ ਉਹ ਵੀ ਕਹਿ ਰਹੇ ਆ ਗਲਤੀ ਤੇਰੀ ਆ ਤੁਸੀਂ ਦੋਨੋਂ ਪਿਓ ਮਾਰਨ ਉਹਨਾਂ ਨੂੰ ਪਿਓ ਧੀ ਨੂੰ ਲੈ ਹੁਣ ਹੁਣ ਦੋ ਦੋ ਕਹਿੰਦੇ ਕਿ ਕਹਿੰਦੇ ਬਾੜੇ ਨੂੰ ਗੱਡੀ 'ਚ ਪਿਠਾਏ ਨੂੰ ਹੁਣ ਕਹਿ ਰਹੇ ਆ ਗੱਡੀ 'ਚ ਪਿਠਾ ਸੋ ਤੁਸੀਂ ਦੇਖ ਸਕਦੇ ਹੋ ਚੰਡੀਗੜ੍ਹ ਤੇ ਜਲੰਧਕਪੁਰ ਦੀ ਲਾਈਵ ਤਸਵੀਰਾਂ ਆ